ਵਲੰਟੀਅਰ ਵਾ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ, ਸਤਿ ਸ਼੍ਰੀ ਅਕਾਲ।
ਇਹ ਕੀ ਕਹਿਣਾ ਚਾਹੋਗੇ ਜਿਹੜਾ ਪਾਣੀ ਇੰਨਾ ਆ ਗਿਆ ਵਾ, ਇਹਦੇ ਬਾਰੇ ਕੀ ਵਿਚਾਰ ਸਾਂਝੇ ਕਰੋ?
ਪਾਣੀ ਤੇ ਵੇਖੋ, ਇਹ ਤੇ ਹੈਗੀ ਆ ਮਤਲਬ ਸਮੇਂ ਮਾਰ ਕਹਿ ਲਓ ਤੁਸੀਂ, ਲਾ ਲਓ ਚਾਹੇ ਕੋਈ ਰੱਬ ਦੀ ਕਰੋਪੀ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਸਮੇਂ ਦੀ ਮਾਰ ਜਦੋਂ ਪੈਂਦੀ ਆ, ਫਿਰ ਤੁਹਾਨੂੰ ਪਤਾ ਪ੍ਰਮਾਤਮਾ ਨੂੰ ਦੋਸ਼ ਆਪਾਂ ਨਹੀਂ ਦੇ ਸਕਦੇ।
ਨਹੀਂ ਦੇ ਸਕਦੇ ਜੀ।
ਤੇ ਬਾਕੀ ਚਲੋ ਸਾਰੀ ਸੰਗਤ ਦਾ ਬੜਾ ਸਹਿਯੋਗ ਮਿਲ ਰਿਹਾ ਵਾ। ਸਿਰਫ ਬੇਨਤੀ ਇਹੋ ਹੀ ਆ ਵੀ ਪ੍ਰਸ਼ਾਦਾ ਜਿਹੜਾ ਵਾ ਉਹ ਗਾੜੀ ਨਾ ਖੜੋ, ਪਿੰਡ ਸਾਰੇ ਡੁੱਬਣ ਡੇ, ਇੱਧਰ ਵੀ ਸਾਰੇ ਥੱਲੇ।
ਹਾਂਜੀ ਹਾਂਜੀ। ਠੀਕ, ਸਾਰੇ ਅੱਗੇ ਜਾਈ ਜਾਂਦੇ ਆ ਨਾ, ਜਿੰਨੇ ਵੀ ਜਾਂਦੇ ਆਪਾਂ ਵੇਖਦੇ।
ਬਿਲਕੁਲ ਇਹ ਸਾਰੇ ਬਿਲਕੁਲ ਗਾੜੀ ਜਾਈ ਜਾਣ ਡੇ ਆ। ਆ ਥੱਲੇ ਵਾਲੇ ਪਿੰਡਾਂ ਨੂੰ ਕੋਈ ਪੁੱਛਣ ਨਹੀਂ ਡਿਆ, ਬੱਲੜਵਾਲ ਸਾਰੇ ਪਾਣੀ ਫਿਰਨ ਡਿਆ ਵਾ, ਕਿਉਂਕਿ ਨਹਿਰ ਟੁੱਟ ਗਈ ਰਾਤੀ ਰਮਦਾਸ ਵਾਲੀ।
ਹਾਂਜੀ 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 ਹਾਂਜੀ।
ਤੇ ਇੱਕ ਆਲੀਵਾਲ ਆ ਇੱਧਰ ਥੱਲੇ ਪਿੰਡ ਹੈ ਜਗਦੇਵ ਖੁਰਦ, ਚੱਕਬੱਲ, ਲੱਖੂਵਾਲ, ਬੜੇ ਪਿੰਡ ਥੱਲੇ ਪ੍ਰਭਾਵਿਤ ਹੋ ਗਏ ਹੜ੍ਹ ਤੋਂ, ਜਿਨ੍ਹਾਂ ਦੀ ਬੱਤੀ ਵੀ ਰਾਤ ਦੀ ਕੱਟੀ ਗਈ ਆ।
ਅੱਛਾ ਜੀ। ਹਾਂਜੀ ਹਾਂਜੀ।
ਠੀਕ ਆ ਜੀ।
ਠੀਕ ਹੈ, ਠੀਕ ਹੈ ਜੀ। ਹਾਂਜੀ
ਤੇ ਬੇਨਤੀ ਇਹ ਆ ਵੀ ਜਿਹੜੇ ਵਲੰਟੀਅਰ ਜਿੱਥੇ ਵੀ ਲੱਗੇ ਆ, ਇਹ ਨਹੀਂ ਵੀ ਇੱਥੇ ਲੱਗੇ ਆ, ਉਹਨਾਂ ਨੂੰ ਪਾਣੀ ਧਾਣੀ ਤੇ ਪੁੱਛ ਲਿਆ ਕਰੋ ਜਾਂਦੇ ਆਉਂਦੇ ਮੇਰੇ ਭਰਾ।
ਹਾਂਜੀ। ਤੇ ਬਿਲਕੁਲ ਜੀ, ਆਪਾਂ ਵੀ ਸਵੇਰ ਦੇ ਇੱਥੇ ਤੁਹਾਡੇ ਨਾਲ ਖੜੇ ਆ।
ਇਹ ਸਾਨੂੰ ਬੇਨਤੀ ਹੈ।
ਸਹੀ ਗੱਲ ਇਹੋ, ਇਹ ਮੰਨਣੀ ਚਾਹੀਦੀ ਪੈਣੀ ਆ।
ਹਾਂਜੀ ਹਾਂਜੀ। ਮਤਲਬ ਨਾ ਕਿ ਬਾਬੇ ਨੇ ਸਾਨੂੰ ਇਹ ਪੁੱਛਿਆ ਵੀ ਪ੍ਰਸ਼ਾਦਾ ਛਕਣਾ ਜੇ, ਨਾ ਕਿ ਪ੍ਰਸ਼ਾਸਨ ਅਧਿਕਾਰੀ ਨੇ।
ਹਾਂਜੀ ਹਾਂਜੀ।
ਤੇ ਤੁਹਾਡੀ ਮੀਡੀਆ ਦੀ ਬੜਾ ਧੰਨਵਾਦ, ਤੁਸੀਂ ਬੜਾ ਸਾਥ ਦੇਣ ਦੇ ਸਾਰੇ ਪੰਜਾਬ ਦਾ ਹੀ, ਸਾਰੀ ਦੁਨੀਆ ਦਾ ਹੀ।
ਠੀਕ ਆ ਜੀ। ਹਾਂਜੀ ਹਾਂਜੀ ਹਾਂਜੀ।
ਮੀਡੀਆ ਦਾ ਜਿਹੜਾ ਪੰਜਵਾਂ ਥੰਮ, ਬਹੁਤ ਵੱਡੀ ਤਗੜੀ ਗੱਲ ਆ।
ਬਿਲਕੁਲ ਸਹੀ ਗੱਲ ਹੈ ਜੀ ਇਹ।
ਮੀਡੀਆ ਦਾ ਅਸੀਂ ਬੜਾ ਦਿਲੋਂ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਮਤਲਬ ਕੰਮ ਕਰਨ ਦੇ ਆਪਣੇ ਤੌਰ ਤੇ।
ਇਹ ਹਰ ਇੱਕ ਭੈਣ ਭਰਾ ਤੱਕ ਗੱਲ ਪਹੁੰਚਦੀ
ਹਾਂ, ਪਹੁੰਚਦੀ ਆ
ਬਿਲਕੁਲ ਜੀ।
ਹੁੰਦੀ ਆ ਕਿ ਜਿਹਨਾਂ ਨੂੰ ਨਹੀਂ ਵੀ
ਕਿ
ਹਾਂਜੀ ਹਾਂਜੀ।
ਪਤਾ।
ਬੜੇ ਬੜੇ।
ਇੱਥੋਂ ਤੱਕ ਕਿ ਮੀਡੀਆ ਵਿਚਾਰਾ ਆਪ ਵੀ ਬੰਦੇ ਰੈਸਕਿਊ ਕਰਨ ਡਿਆ ਵਾ, ਇੱਥੋਂ ਤੱਕ ਆਪ ਬੇੜੀਆਂ 'ਚ ਜਾ ਜਾ ਕੇ ਰਿਸਕ ਲੈ ਲੈ ਕੇ ਆਪਣੀ ਜਾਨ ਦੀ ਬਿਨਾਂ ਪਰਵਾਹ ਕੀਤਿਆਂ ਤੋਂ ਹੀ।
ਬਿਲਕੁਲ ਬਿਲਕੁਲ ਸਹੀ ਆ ਜੀ, ਇਦਾਂ ਹੀ ਇਦਾਂ ਹੀ ਆ। ਹਾਂਜੀ ਹਾਂਜੀ
ਤੇ ਸਾਰਿਆਂ ਨੂੰ ਬੇਨਤੀ ਆ ਵੀ ਇੱਕ ਦੂਜੇ ਦਾ ਸਾਥ ਦਿਓ। ਹੁਣ ਭੈਣ ਭਰਾ ਆਪਾਂ ਬਾਂਹ ਫੜਨੀ ਇੱਕ ਦੂਜੇ ਦੀ।
ਹਾਂਜੀ ਹਾਂਜੀ ਹਾਂਜੀ।
ਹੁਣ ਜਿੱਦਾਂ ਗੱਡੀ ਰੋਡ ਚੱਲੀ, ਇਹਨਾਂ ਬਾਬੇ ਹੋਣਾ ਬਚਾਈ ਆ ਉਹ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਚਾਈ ਭੱਜ ਗਏ।
ਗੱਡੀ ਵਾਲੇ ਨੂੰ ਵੀਰ ਨੂੰ ਦੋ ਤਿੰਨ ਵਾਰੀ ਅਸੀਂ ਡੱਕਿਆ, ਪਰ ਉਹ ਨਹੀਂ ਰਿਹਾ ਡੱਕਿਆ।
ਹਾਂਜੀ।
ਚਲੋ ਉਹ ਵੀ ਬਾਕੀ ਬੜੇ ਵੀਰ ਸੰਯੋਗ ਦੇਣ ਡਏ ਆ ਸਾਡਾ, ਬੜਾ ਵਧੀਆ ਚੱਲਣ ਡਿਆ ਕੰਮ।
ਨਹੀਂ, ਦਿਲੋਂ ਧੰਨਵਾਦ ਆ, ਪੰਜਾਬ ਦੇ ਨਾਲ ਪੰਜਾਬ ਪੂਰਾ ਖੜਿਆ ਹੋਇਆ ਹੈ।
ਇਹ ਵੀ ਹੁਣ ਇੱਥੋਂ ਇੱਥੋਂ ਰੋਡ ਟੁੱਟ ਗਿਆ, ਵੀਰ ਹੋਣੀ ਸਾਰੇ ਲੰਘਾਉਂਦਾ ਟਰਾਲੀਆਂ ਹੁਣ ਅੱਗੇ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਸਵੇਰ
ਹਾਂਜੀ ਹਾਂਜੀ।
ਗਾੜੀ ਹੋ ਗਏ।
ਦੇ ਅਸੀਂ ਜਿੰਨਾ ਜਦੋਂ ਦਾ ਰੋਡ ਬੰਦ ਟੁੱਟਿਆ, ਬੜੀ ਪਰਮਾਤਮਾ ਆਪ ਹੀ ਸੇਵਾ ਲੈਣ ਡਿਆ।
ਸਵੇਰ ਦੀ ਇਹ ਸੇਵਾ ਦਇਆ ਕਰਨ ਵੀਰ ਹੋਣੀ। ਇੱਧਰ ਵੇਖੋ ਜਾ ਰਹੀਆਂ ਨੇ ਸੇਵਾ, ਰਾਸ਼ਨ ਆਪਣਾ।
ਬਿਲਕੁਲ ਜੀ, ਬਿਲਕੁਲ। ਚਲੋ ਬੜੀ ਬੜਾ ਸੰਗਤ ਸਹਿਯੋਗ ਦੇਣ ਡਈ ਆ ਚਲੋ ਸਾਰੇ ਬੰਨੇ, ਪਰ ਬੇਨਤੀ ਇਹ ਆ ਵੀ ਇਹ ਥੱਲੜਲੇ ਪਿੰਡਾਂ ਦਾ ਵੀ ਥੋੜਾ ਜਿਹਾ ਵੇਖ ਕੇ ਤੇ ਥੱਲੇ ਉਹ ਜਿੱਦਾਂ ਵੀ ਹਨਾ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ।
ਬਿਲਕੁਲ ਬਿਲਕੁਲ ਸਹੀ ਹੈ ਜੀ। ਹਾਂਜੀ ਹਾਂਜੀ। ਨਹੀਂ ਬਿਲਕੁਲ ਜੀ, ਬਿਲਕੁਲ ਜੀ। ਇੱਧਰ ਤੁਸੀਂ ਵੇਖ ਸਕਦੇ ਜੇ ਆ ਵੀ ਗੱਡੀਆਂ ਆਪਣੀਆਂ ਪਹੁੰਚ ਚੁੱਕੀਆਂ ਵਾ, ਇਹ ਸਰਕਾਰੀ ਅਫਸਰ ਹਨਾ, ਸਰਕਾਰੀ ਆ।
ਹੂੰ।
ਇੱਧਰ ਵੀ ਤੁਸੀਂ ਵੇਖ ਸਕਦੇ ਜੇ।
ਵੇਖੋ ਹੁਣ ਕੀ ਕਰਦੇ ਆ।
ਤੇ ਇਹ ਚੱਲੇ ਆ, ਚਲੋ ਅੱਗੇ ਹੀ, ਚਲੋ ਇਹ ਇਹ ਵੀ ਵਿਚਾਰ ਸਾਂਝੇ ਕਰਨਗੇ ਆਪਣੇ ਜਾ ਕੇ। ਇਹਨਾਂ ਦਾ ਵੀ ਦਿਲੋਂ ਧੰਨਵਾਦ ਆ ਵੀ ਜਿਹੜੇ ਪਹੁੰਚੇ ਇੱਥੇ, ਕਿਉਂਕਿ ਕਈ ਜਿਹੜੇ ਪਿੰਡਾਂ ਦੇ ਪਿੰਡ ਹੀ ਅੱਗੇ ਡੁੱਬ ਚੁੱਕੇ ਆ। ਤੇ ਵੀਰ ਭਰਾ ਚਲੋ ਬਹੁਤ ਜ਼ਿਆਦਾ ਸੇਵਾ ਕਰਨ ਦੇ ਆ। ਇਧਰੋਂ ਆਪਣੇ ਟਰਾਲੀਆਂ ਟਰੈਕਟਰ ਲੈ ਕੇ ਜਾ ਰਹੇ ਅੱਗੇ, ਤੇ ਅੱਗੇ ਉਹ ਪਸ਼ੂ ਵੀ ਲੈ ਕੇ ਆਉਂਦੇ ਆ ਕੱਢ ਕੇ, ਤੇ ਆਮ ਜਨਤਾ ਜਿਹੜੀ ਫਸੀ ਹੋਈ ਆ ਘਰਾਂ ਦੇ ਵਿੱਚ, ਉਹਨਾਂ ਨੂੰ ਬਾਹਰ ਲੈ ਕੇ ਆਉਂਦੇ ਆ।
ਸਾਡੇ ਇੱਧਰ ਵੜਿਆ ਵਾ ਅਜੇ ਇਹ ਚੌਂਕ ਚੌਂਕ ਵਾਲੇ ਪਾਸੇ
ਇਹਨਾਂ ਨੂੰ ਪੁੱਛੀਏ ਵੀ ਹੁਣ ਲੰਗਰ ਲੈ ਕੇ ਜਾ ਰਹੇ ਆ ਜਾਂ ਅੰਦਰੋਂ ਕੋਈ ਕੱਢ ਕੇ ਲਿਆਉਣ ਲੱਗੇ ਆ।
ਇਹ ਖਾਲੀ ਟਰ ਖਾਲੀ ਟਰਾਲੀ।
ਲਓ ਜੀ, ਟਰਾਲੀਆਂ ਜਿਹੜੀਆਂ ਬਹੁਤ ਹੀ ਪਹੁੰਚ ਰਹੀਆਂ ਨੇ ਅੱਗੇ ਪਿੰਡ ਦੇ ਵਿੱਚ ਜਿਹੜੇ ਫਸੇ ਹੋਏ ਲੋਕਾਂ ਨੂੰ ਕੱਢਣ ਵਾਸਤੇ। ਤੇ ਇਹਨਾਂ ਦਾ ਧੰਨਵਾਦ ਹੈ ਜਿਹੜੇ ਵੀਰ ਭਰਾ ਪਹੁੰਚ ਰਹੇ ਆ। ਬਾਕੀ ਵੱਧ ਤੋਂ ਵੱਧ ਬਾਈ ਜੀ ਪਹੁੰਚੋ ਇੱਥੇ, ਜਿਹੜੇ ਉੱਚੇ ਏਰੀਏ ਦੇ ਵਿੱਚ ਬਚੇ ਹੋਏ ਆ ਲੋਕ, ਇੱਥੇ ਵੱਧ ਤੋਂ ਵੱਧ ਪਹੁੰਚਣ ਤੇ ਆ ਕੇ ਇੱਥੇ ਜਿਹੜੀ ਆ ਨੀਵੇਂ ਇਲਾਕੇ ਵਾਲਿਆਂ ਦੀ ਮਦਦ ਕਰੋ।
ਮਾੜਾ ਜਿਹਾ।
ਆਹ ਬਾਈ ਜੀ ਵੇਖ ਸਕਦੇ ਜੇ ਕਿ ਉਹ ਜਿਹੜੇ ਛੋਟੇ ਬੱਚੇ ਆ ਜਾਂ ਫੈਮਲੀਆਂ ਨੂੰ ਲੈ ਕੇ ਰਾਜ ਨਾਲ ਸਾਈਡ ਤੇ ਕਰਾਈ ਫਿਰ। ਓਏ ਐ ਨੂੰ ਕਰ ਮਾਸਾ। ਇਹ ਰਾਸ਼ਨ ਦੀ ਸੇਵਾ ਵਾ ਕਿ ਪਾਣੀ ਕੇ ਲੱਗਣਾ ਅੱਗੇ ਬੜੀਆਂ
ਹਾਂ, ਆਪਣੇ ਵੱਲੋਂ ਕੱਢਣ ਲੱਗਾ।
ਉਹ ਵੀ ਸਿੱਧਾ ਹੀ ਆਣਾ, ਤੂੰ ਵੀ ਲਾਇਆ ਕੁੜੀ ਆ ਵਿਆ।
ਉਰਲਾ ਚੱਕਾ ਟੁੱਟ ਗਿਆ ਤੇ ਭਜਾ ਆ।
ਕੋਈ ਨਾ ਕੋਈ ਵਜਾ।
ਟਾਇਰ ਤੇ ਵਿੰਗਾ ਆ ਗਿਆ ਅੰਦਰ ਨੂੰ।
ਧਿਆਨ ਨਾਲ ਵੀਰ, ਧਿਆਨ ਨਾਲ।
ਧਿਆਨ ਨਾਲ ਵੀਰ, ਧਿਆਨ ਨਾਲ, ਧਿਆਨ ਨਾਲ।
ਓਏ ਇੱਕ ਦੂਜੇ ਦਾ ਹੱਥ ਫੜ ਲਓ ਭਾ, ਹੱਥ ਫੜ ਲਓ ਇੱਕ ਦੂਜੇ ਦਾ।
ਮੈਨੂੰ ਤੇ ਲੱਗਣ ਡਿਆ ਇਹਨਾਂ ਦੇ ਹਾਲਾਤ। ਕਲੱਚ ਦੀ ਆ ਗਈ ਬਾਸ਼ਨਾ।
ਉਹ ਤੇਰਾ ਭਲਾ।
ਓ ਹੋ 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 ਹੋ,
ਓਹੋ, ਮਗਰ ਬੰਦੇ ਡਿੱਗ ਪਏ।
ਬਾਕੀ ਪਾਣੀ ਨੇ ਚੁੱਕ ਨਹੀਂ ਵੇ।
ਵੇਖ ਵੀਰ ਮਾੜਾ ਜਿਹਾ।
ਆ ਬਾਕੀ ਵਾਲਾ ਪਾਣੀ ਵੀ ਚੁੱਕੀ ਜਾਂਦਾ ਜੀ ਅਗਲੀ ਸਾਈਡ।
ਹਾਂ, ਉਹ ਅੱਗੋਂ ਰਾਹ ਮਿਲੇ ਪਾਣੀ ਨੂੰ, ਫਿਰ ਚੁੱਕੀ ਜਾਣੀ ਨਾ। ਥੱਲੋਂ ਦੀ ਇੱਕ ਵਾਰੀ ਲੰਘ ਗਿਆ ਨਾ। ਲੰਘਣ ਡਿਆ ਪਿਆ, ਉਹ ਲੰਘ ਗਿਆ। ਬਾਗ ਦਾ ਕੰਮ ਹੈ।
ਉਹ ਦੂਜਾ ਇੱਕ ਵਿੱਚ ਜਿਹਾ ਥੱਲੇ ਮਹਿੰਦਰੀ ਓਏ ਕੇ ਟੰਗੇ ਤੇ ਜਾਵਾਂਗੇ। ਮਹਿੰਦਰੀ ਦਾ ਨੀ ਯਕੀਨ ਕੋਈ।
ਅੱਗੇ ਨਹੀਂ ਜਾਣੀ ਏ, ਇਹ ਬੰਦ ਹੋ ਗਈ ਤੇ ਇਹ ਕਿੱਥੇ ਤੁਰਨੀ ਬਾਜ।